ਤੁਸੀਂ ਦੱਸੋ, 1 ਲੀਟਰ ਦੇ ਵਿੱਚੋਂ ਪਊਆ ਰਹਿ ਜੇ, ਹਾਂਜੀ, ਪਊਏ ਨਾਲ ਸਰ
ਸਵਾਲ ਇਹ ਵੀ ਉੱਠਦਾ ਨਾ, ਕਹਿੰਦੇ ਕਿ ਜੇ ਦੇਵੀ ਲਾਲ ਹੋਣਾ ਤੋਂ ਨਹਿਰ ਬਣਾਉਣ ਲਈ ਉਦੋਂ ਪੰਜਾਬ ਦੀ ਮੌਜੂਦਾ ਸਰਕਾਰ ਅਕਾਲੀ ਦਲ ਸੀ, ਉਹ ਪੈਸਾ ਨਾ ਲੈਂਦੇ ਤਾਂ ਅੱਜ ਕਹਿੰਦੇ ਐਡਾ ਬਖੇੜਾ ਹੀ ਨਾ ਖੜਾ ਹੁੰਦਾ।
ਸੁਨੀਲ ਜਾਖੜ ਨੂੰ ਜਾਣਦੇ ਜੀ? ਹਾਂਜੀ, ਉਹਨਾਂ ਦੇ ਬਾਪੂ ਨੂੰ ਜਾਣਦੇ ਜੀ? ਬਲਰਾਮ ਜਾਖੜ। ਹਾਂਜੀ, ਬਲਰਾਮ ਜਾਖੜ ਸਪੀਕਰ ਹੈ। ਹਾਂਜੀ, ਦੁਨੀਆ ਦਾ ਰਾਪੇਰੀਅਨ ਸਿਧਾਂਤ ਹੈ ਕਿ ਜਿੱਥੇ ਦਰਿਆ ਵਹਿੰਦੇ ਆ, ਉਹਦੇ ਮਾਲਕ ਜਿਹੜੇ ਉੱਥੋਂ ਦੇ ਲੋਕ ਹੈ।
SYL ਨੂੰ ਲੈ ਕੇ ਲਗਾਤਾਰ ਚਰਚਾ ਹੋ ਰਹੀ ਹੈ। SYL ਨੂੰ ਲੈ ਕੇ ਅੱਜ ਅਕਾਲੀ ਦਲ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਚੰਡੀਗੜ੍ਹ ਦੀਆਂ ਸੜਕਾਂ ਤੇ ਬੈਠੇ ਹਾਂ, ਸਾਡੇ ਨਾਲ ਅਕਾਲੀ ਦਲ ਦੇ ਸੀਨੀਅਰ ਆਗੂ Virsa Singh Valtoha ਮੌਜੂਦ ਨੇ। Valtoha ਸਾਹਿਬ, ਅੱਜ ਸੜਕ ਦੇ ਉੱਤੇ ਬਹਿ ਕੇ ਪ੍ਰਦਰਸ਼ਨ ਕਰਨਾ ਪੈ ਰਿਹਾ। ਕਹਿੰਦੇ ਅਕਾਲੀ ਦਲ ਨੇ ਪਿੜ ਬੱਝਿਆ ਸੀ ਕਹਿੰਦੇ SYL ਦਾ, ਜੇ ਅਕਾਲੀ ਦਲ ਨਾ ਹੀ ਕੁਝ ਕਰਦਾ ਕਹਿੰਦੇ ਅੱਜ ਇੱਥੇ ਨਾ ਹੁੰਦੇ।
ਦੇਖੋ, ਇਹ ਤੇ ਫਿਰ ਵੀ ਸੜਕ ਤੇ ਬੈਠੇ ਹੈ, ਪੰਜਾਬ ਦੇ ਹੱਕਾਂ ਤੇ ਹਿੱਤਾਂ ਲਈ ਜੇਲ੍ਹਾਂ 'ਚ ਵੀ ਬਹਿੰਦੇ ਰਹੇ। ਔਰ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ ਕਿ ਜੇ ਪੰਜਾਬ ਦੇ ਨਾਲ ਹੋਈ ਬੇਇਨਸਾਫੀ ਦੇ ਵਾਸਤੇ ਕੋਈ ਲੜਿਆ ਹੈ ਤੇ ਉਹ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਲੜਿਆ ਹੈ। ਔਰ ਬੇਇਨਸਾਫੀ ਵੀ ਇੰਤਹਾ ਹੋਈ ਹੈ ਤੇ ਬੇਇਨਸਾਫੀ ਦੇ ਵਿਰੁੱਧ ਆਵਾਜ਼ ਉਠਾਉਣ ਦੇ ਬਾਵਜੂਦ ਉਸ ਬੇਇਨਸਾਫੀ ਦਾ ਇਨਸਾਫ ਦੇਣ ਦੀ ਥਾਂ ਤੇ ਅਗਲੀ ਬੇਇਨਸਾਫੀ ਵੀ ਕੀਤੀ ਗਈ ਹੈ। ਉਹਦਾ ਸ਼ਾਇਦ ਮੈਂ ਜਾਤੀ ਤੌਰ ਤੇ ਮਹਿਸੂਸ ਕਰਦਾ ਹਾਂ ਕਿ ਜਿਹੜੀਆਂ ਕੇਂਦਰ ਦੇ ਵਿੱਚ ਖਾਸ ਕਰਕੇ ਕਾਂਗਰਸੀ ਹਕੂਮਤਾਂ ਰਹੀਆਂ ਨੇ, ਉਹਨਾਂ ਦਾ ਇੱਕੋ ਮਕਸਦ ਸੀਗਾ ਕਿ ਪੰਜਾਬ ਨੂੰ ਕਮਜ਼ੋਰ ਕੀਤਾ ਜਾਵੇ। ਪੰਜਾਬ ਨੂੰ ਕਿਉਂ ਕਮਜ਼ੋਰ ਕੀਤਾ ਜਾਵੇ? ਕਿਉਂਕਿ ਇੱਥੇ ਬਹੁ ਗਿਣਤੀ 'ਚ ਸਿੱਖ ਨੇ। ਪਤਾ ਨਹੀਂ ਸਿੱਖਾਂ ਤੋਂ ਕਿਹੜਾ ਡਰ ਲੱਗਦਾ ਸੀਗਾ ਕਿ ਸਿੱਖਾਂ ਨੂੰ ਕਮਜ਼ੋਰ ਕਰਦੇ ਕਰਦੇ ਪੰਜਾਬ ਦੇ ਵਿੱਚ ਤਬਾਹੀ ਮਚਾਈ। ਔਰ ਇੱਥੇ ਇਹ ਪੰਜਾਬ ਪੰਜਾਬੀਆਂ ਦਾ ਆ, ਸਿੱਖ ਵੀ ਵਸਦੇ ਆ ਇੱਥੇ, ਹਿੰਦੂ ਭਾਈਚਾਰਾ ਵੀ ਵਸਦਾ ਆ, ਮੁਸਲਮ ਭਾਈਚਾਰਾ ਵੀ ਵਸਦਾ ਤੇ ਈਸਾਈ ਭਾਈਚਾਰਾ ਵਸਦਾ ਤੇ ਸਾਰਿਆਂ ਦੀ ਬਹੁਤ ਵੱਡੀ ਭਾਈਚਾਰਕ ਸਾਂਝ ਹੈ। ਪਰ ਜਿਹੜੇ ਉੱਥੇ ਦਿੱਲੀ 'ਚ ਬੈਠੇ ਨੇ, ਉਹਨਾਂ ਦੇ ਭਾਵਨਾ ਜਿਹੜੀ ਹੈ ਉਹ ਪੰਜਾਬ ਵਿਰੋਧੀ ਜਿਹੜੀ ਰਹੀ ਹੈ, ਉਹਦੇ ਪਿੱਛੇ ਕਾਰਨ ਕੇਵਲ ਤੇ ਕੇਵਲ ਇਸ ਕਰਕੇ ਸੀਗਾ ਕਿ ਉਸ ਸਮੇਂ ਜੇ ਖੇਤਰੀ ਪਾਰਟੀ ਕੋਈ ਸੀ, ਸ਼੍ਰੋਮਣੀ ਅਕਾਲੀ ਦਲ ਸੀ, ਜਿਹਦਾ ਸ਼ਾਨਾ ਮਤਾ ਇਤਿਹਾਸ ਸੀ ਕਿ ਉਹਨੂੰ ਕਮਜ਼ੋਰ ਕੀਤਾ ਜਾਵੇ, ਸਿੱਖਾਂ ਨੂੰ ਕਮਜ਼ੋਰ ਕੀਤਾ ਜਾਵੇ, ਸਿੱਖਾਂ ਨੂੰ ਵੰਡਿਆ ਜਾਵੇ, ਜਿਹੜੇ ਕਿ ਹੁਣ ਤੱਕ ਵੀ ਯਤਨ ਜਾਰੀ ਨੇ, ਹੁਣ ਤੱਕ ਵੀ ਯਤਨ ਜਾਰੀ ਨੇ। ਤੇ ਇਸ ਕਰਕੇ ਜਿਹੜਾ ਆ ਤੁਸੀਂ ਸੜਕ ਦੀ ਗੱਲ ਕਰਦੇ ਜੇ ਜਾਂ ਪ੍ਰਦਰਸ਼ਨ ਦੀ ਗੱਲ ਕਰਦੇ ਜੇ, ਅਸੀਂ ਤੇ ਜਿਹੜੇ ਆ ਉਹ ਇਤਿਹਾਸ ਦੇਖੇ ਹੈ ਜਦੋਂ ਅਕਾਲੀ ਦਲ ਦਾ ਜਿਹੜਾ ਸ਼ਾਨਾ ਮਤਾ ਜਿਹੜਾ ਇਤਿਹਾਸ ਸਿਰਜਿਆ ਗਿਆ, ਜਿਨ੍ਹਾਂ ਨੂੰ ਅਕਾਲੀ ਮੋਰਚਿਆਂ ਦੇ ਨਾਂ ਤੇ ਜਾਣਿਆ ਜਾਂਦਾ ਹੈ, ਔਰ ਜਿਸ ਪਾਸੇ ਨੂੰ ਅੱਜ ਫਿਰ ਭੌਂ ਕੇ ਗੱਲ ਜਾ ਰਹੀ ਹੈ। ਦੇਖੋ, ਇਹ ਸੱਚਾਈ ਹੈ, ਕੋਈ ਮੰਨੇ ਚਾਹੇ ਨਾ ਮੰਨੇ, ਹਾਂਜੀ, ਕਿ ਪੰਜਾਬ ਕੋਲੇ ਪਾਣੀ ਹੈ ਨਹੀਂ। ਤੁਸੀਂ ਦੱਸੋ, ਕਿ ਦੁਨੀਆ ਦਾ ਰਾਪੇਰੀਅਨ ਸਿਧਾਂਤ ਹੈ ਕਿ ਜਿੱਥੇ ਦਰਿਆ ਵਹਿੰਦੇ ਆ ਉਹਦੇ ਮਾਲਕ ਜਿਹੜੇ ਉੱਥੋਂ ਦੇ ਲੋਕ ਹੈ, ਤੇ ਕੇਵਲ ਤੇ ਕੇਵਲ ਪੰਜਾਬ ਦੇ ਨਾਲ ਜਿਹੜਾ ਆ ਇੱਥੇ ਬੇਇਨਸਾਫੀ ਕੀਤੀ ਗਈ। ਪਹਿਲੋਂ ਤੇ ਜਿਹੜਾ 17 MF ਜਿਹੜਾ ਪਾਣੀ ਸੀਗਾ, ਉਹਦੇ ਚੋਂ ਸਿੱਧਾ ਹੀ ਅੱਧਾ 1955 ਚ ਗੁਲਜ਼ਾਰੀ ਲਾਲ ਨੰਦਾ ਨੇ ਤੇ ਭੀਮ ਸੈਨ ਸੱਚਰ ਜਿਹੜਾ ਕਾਂਗਰਸੀ ਮੁੱਖ ਮੰਤਰੀ ਸੀ ਉਹਨਾਂ ਨੇ ਦਿੱਤਾ। ਬਾਕੀ ਰਹਿ ਗਿਆ ਜਿਹੜਾ ਉਹਦੇ ਚੋਂ ਅੱਧਾ ਹੀ ਸਿੱਧਾ 1976 ਦੇ ਵਿੱਚ ਇੰਦਰਾ ਗਾਂਧੀ ਨੇ ਹਰਿਆਣੇ ਨੂੰ ਦਿੱਤਾ ਤੇ ਅੱਧਾ ਪੰਜਾਬ ਕੋਲ ਰਹਿ ਗਿਆ। ਤੁਸੀਂ ਦੱਸੋ 1 ਲੀਟਰ ਦੇ ਵਿੱਚੋਂ ਪਊਆ ਰਹਿ ਜੇ, ਹਾਂਜੀ ਪਊਏ ਨਾਲ ਸਰ ਜਾਊ।
ਪਰ Valtoha ਸਾਹਿਬ, ਸਵਾਲ ਇਹ ਵੀ ਉੱਠਦਾ ਨਾ, ਕਹਿੰਦੇ ਕਿ ਜੇ ਦੇਵੀ ਲਾਲ ਹੋਣਾ ਤੋਂ ਨਹਿਰ ਬਣਾਉਣ ਲਈ ਉਦੋਂ ਪੰਜਾਬ ਦੀ ਮੌਜੂਦਾ ਸਰਕਾਰ ਅਕਾਲੀ ਦਲ ਸੀ, ਉਹ ਪੈਸਾ ਨਾ ਲੈਂਦੇ ਤਾਂ ਅੱਜ ਕਹਿੰਦੇ ਐਡਾ ਬਖੇੜਾ ਹੀ ਨਾ ਖੜਾ ਹੁੰਦਾ, ਨਾ ਕੋਰਟ ਨੂੰ ਕਹਿਣਾ ਪੈਂਦਾ, ਨਾ ਇੱਥੇ ਤੱਕ ਨੌਬਤ ਆਉਂਦੀ। ਕਹਿੰਦੇ ਉਹ ਬੈੱਡ ਹੀ ਉੱਥੋਂ ਵੱਢਿਆ ਜਾਂਦਾ ਜਦੋਂ ਤਿਆਰੀ ਹੁੰਦੀ ਹੈ।
ਦੇਖੋ, ਜਿਨ੍ਹਾਂ ਨੇ ਲਿਆ ਆ ਉਹਨਾਂ ਨੂੰ ਪੁੱਛੋ, ਜਿਨ੍ਹਾਂ ਨੇ ਭੇਜਿਆ ਹੈ ਉਹਨਾਂ ਨੂੰ ਪੁੱਛੋ। ਪਹਿਲੀ ਤਾਂ ਗੱਲ ਹੈ ਕਿ ਦੇਵੀ ਲਾਲ ਨੇ ਨਹੀਂ ਭੇਜਿਆ ਸੀਗਾ, ਉਹ ਬਨਾਰਸੀ ਦਾਸ ਗੁਪਤਾ ਨੇ ਭੇਜਿਆ ਸੀਗਾ। ਜਿਹੜਾ ਪਹਿਲਾ ਚੈੱਕ ਆਇਆ ਸੀਗਾ, ਜਿਹੜਾ ਗਿਆਨੀ ਜੈਲ ਸਿੰਘ 1976 ਦੇ ਵਿੱਚ ਆਪਣੇ ਹੱਥ ਵੱਢ ਕੇ ਦੇ ਕੇ ਆਇਆ ਸੀਗਾ, ਜਿਹਨੂੰ ਜਿਹੜਾ ਅਵਾਰਡ ਜਾਰੀ ਕੀਤਾ ਸੀ ਇੰਦਰਾ ਗਾਂਧੀ ਨੇ ਤੇ ਜਿਹੜਾ ਸਵੀਕਾਰ ਕੀਤਾ ਸੀ ਉਹਨੇ, ਉਹਦਾ ਜਿਹੜਾ ਉਹਦੀ ਇੰਪਲੀਮੈਂਟੇਸ਼ਨ ਵਾਸਤੇ ਬਨਾਰਸੀ ਦਾਸ ਗੁਪਤਾ ਦੀ ਸਰਕਾਰ ਜਿਹੜੀ ਕਾਂਗਰਸੀ ਹਕੂਮਤ ਸੀਗੀ ਉਸ ਸਮੇਂ, ਗਿਆਨੀ ਜੈਲ ਸਿੰਘ ਨੂੰ ਪਹਿਲਾ ਚੈੱਕ ਜਿਹੜਾ ਉਹ ਭੇਜਦੇ ਆ, ਉੱਥੋਂ ਸ਼ੁਰੂਆਤ ਹੁੰਦੀ ਹੈ। ਤੇ 1977 ਚ ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਬਣਦੀ ਹੈ ਤੇ ਜਿਹੜੀ 78 ਧਾਰਾ ਆ ਜਿਹਨੂੰ ਤੋੜ ਕੇ ਇੱਕ ਤਰ੍ਹਾਂ ਹਾਂਜੀ ਪੰਜਾਬ ਦੇ ਵਿਰੁੱਧ ਫੈਸਲੇ ਕੀਤੇ ਗਏ ਸੀ, ਉਹਨੂੰ ਆਧਾਰ ਬਣਾ ਕੇ ਪ੍ਰਕਾਸ਼ ਸਿੰਘ ਬਾਦਲ ਨੇ ਸੁਪਰੀਮ ਕੋਰਟ 'ਚ ਕੇਸ ਪਾਇਆ ਵੀ ਇਹ ਜਿਹੜੀ ਆ ਇਹ ਫੈਸਲਾ ਜਿਹੜਾ ਇੰਦਰਾ ਗਾਂਧੀ ਨੇ ਕੀਤਾ ਬਿਲਕੁਲ ਗਲਤ ਕੀਤਾ ਆ। ਹਾਂਜੀ, ਉਹ ਬੜਾ ਸਟਰੋਂਗ ਕੇਸ ਸੀਗਾ, 78 ਧਾਰਾ ਦੀ ਉਲੰਘਣਾ ਕੀਤੀ ਗਈ ਸੀਗੀ। ਤੇ ਪ੍ਰਕਾਸ਼ ਸਿੰਘ ਬਾਦਲ ਨੇ ਕੇਸ ਕੀਤਾ, ਇੰਦਰਾ ਗਾਂਧੀ ਸੱਤਾ 'ਚ ਵਾਪਸ ਭੌਂ ਕੇ ਆ ਗਈ ਔਰ ਇੰਦਰਾ ਗਾਂਧੀ ਨੇ ਸਰਕਾਰ ਬਣਨ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਇਸ ਕਰਕੇ ਤੋੜਤੀ ਕਿ ਇਹ SYL ਨੂੰ ਲੈ ਕੇ ਜਾਂ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਲੜਦੇ ਆ ਤੇ ਸੁਪਰੀਮ ਕੋਰਟ 'ਚ ਕੇਸ ਹੈ। ਔਰ ਸਰਕਾਰ ਤੋੜਨ ਤੋਂ ਬਾਅਦ ਪੰਜਾਬ 'ਚ ਦਰਬਾਰਾ ਸਿੰਘ ਦੀ ਸਰਕਾਰ ਬਣਦੀ ਹੈ। ਦਰਬਾਰਾ ਸਿੰਘ ਦੀ ਸਰਕਾਰ ਬਣਨ ਤੋਂ ਬਾਅਦ ਤੁਰੰਤ ਹਾਂਜੀ ਦਰਬਾਰਾ ਸਿੰਘ ਨੂੰ ਦਿੱਲੀ ਦਰਬਾਰ 'ਚ ਇੰਦਰਾ ਗਾਂਧੀ ਤੇ ਸੱਦਿਆ ਜਾਂਦਾ ਆ। ਉੱਥੇ ਉਹਦੀ ਧੌਣ ਦੇ ਉੱਤੇ ਗੋਡਾ ਰੱਖ ਕੇ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੇ ਸੁਪਰੀਮ ਕੋਰਟ 'ਚ ਕੇਸ ਪਾਇਆ ਸੀ, ਜਿਹਨੂੰ ਅੱਜ ਵੀ ਸੁਪਰੀਮ ਕੋਰਟ ਕਹਿੰਦੀ ਹੈ ਕਿ ਤੁਹਾਡਾ ਜੇ ਕਿਤੇ ਉਹ ਕੇਸ ਵਾਪਸ ਨਾ ਹੁੰਦਾ ਤੇ ਤੁਹਾਡੇ ਪੱਖ 'ਚ ਸੀਗਾ। ਕਾਨੂੰਨੀ ਬੜੇ ਬੜੇ ਮਸ਼ੀਰ ਜਿਹੜੇ ਨੇ ਉਹ ਵੀ ਕਹਿੰਦੇ ਆ ਕਿ ਬੜਾ ਵੱਡਾ ਗੁਨਾਹ ਤੇ ਬੱਜਰ ਪਾਪ ਕੀਤਾ ਗਿਆ ਜਿਹੜਾ ਪ੍ਰਕਾਸ਼ ਸਿੰਘ ਬਾਦਲ ਵੱਲੋਂ ਪਾਇਆ ਹੋਇਆ ਕੇਸ ਜਿਹੜਾ ਆ ਪੰਜਾਬ ਦੇ ਹੱਕਾਂ ਤੇ ਹਿੱਤਾਂ ਦੀ ਰਾਖੀ ਕਰਨ ਵਾਲਾ ਸੀਗਾ, ਉਹ ਵਾਪਸ ਲਿਆ ਸੀਗਾ। ਹਾਂਜੀ, ਉਹ ਜਿਹੜਾ ਆ ਦਰਬਾਰਾ ਸਿੰਘ ਨੇ ਵਾਪਸ ਲੈ ਲਿਆ ਕੇਸ। ਤੇ ਕੇਸ ਵਾਪਸ ਲੈਣ ਤੋਂ ਬਾਅਦ ਹਾਂਜੀ, ਇੰਦਰਾ ਗਾਂਧੀ ਪ੍ਰੋਗਰਾਮ ਰੱਖ ਕੇ ਕੈਪਟਨ ਅਮਰਿੰਦਰ ਸਿੰਘ ਪ੍ਰੋਗਰਾਮ ਕਰਵਾਉਂਦੇ ਆ, ਦਰਬਾਰਾ ਸਿੰਘ, ਬੀਬੀ ਭੱਠਲ, ਬਲਰਾਮ ਜਾਖੜ, ਹਾਂਜੀ, ਸੁਨੀਲ ਜਾਖੜ ਦੇ ਪਿਤਾ ਜਿਹੜੇ ਅੱਜ ਕੱਲ੍ਹ ਬੜੇ ਟਵੀਟ ਕਰਦੇ ਆ, ਸੁਨੀਲ ਜਾਖੜ ਨੂੰ ਜਾਣਦੇ ਜੀ?
ਬਿਲਕੁਲ ਜਾਣ,
ਹਾਂਜੀ, ਉਹਨਾਂ ਦੇ ਬਾਪੂ ਨੂੰ ਜਾਣਦੇ ਜੀ?
ਬਿਲਕੁਲ ਜਾਣ।
ਬਲਰਾਮ ਜਾਖੜ। ਹਾਂਜੀ, ਬਲਰਾਮ ਜਾਖੜ ਸਪੀਕਰ ਹੈ। ਹਾਂਜੀ, ਤੇ ਉਹਨਾਂ ਦਾ ਅੱਜ ਕੱਲ੍ਹ ਜਿਹੜਾ ਫਰਜ਼ੰਦ ਹੈ ਉਹ ਪਾਣੀਆਂ ਦਾ ਹਿਤੈਸ਼ੀ ਬਣਿਆ, ਤੇ ਉਹਨਾਂ ਦਾ ਬਾਪ ਉਦੋਂ ਤਾੜੀਆਂ ਮਾਰਦਾ ਸੀਗਾ ਕਪੂਰੀ, ਜਦੋਂ ਇੰਦਰਾ ਗਾਂਧੀ ਚਾਂਦੀ ਦੀ ਕਹੀ ਦੇ ਨਾਲ ਟੱਪ ਲਾ ਰਹੀ ਸੀਗੀ। ਤੇ ਜੇ ਪੰਜਾਬ ਦੇ ਉੱਤੇ SYL ਦਾ ਟੱਕ ਲੱਗਾ ਤੇ ਬਰਾਬਰ ਤੇ ਉਸੇ ਦਿਨ ਹੀ ਸ਼੍ਰੋਮਣੀ ਅਕਾਲੀ ਦਲ ਨੇ ਮੋਰਚਾ ਲਾਇਆ। ਲਾਠੀ ਚਾਰਜ ਹੋਏ ਉੱਥੇ, ਜੋ ਕੁਛ ਵੀ ਉੱਥੇ ਇੰਤਹਾ ਜ਼ੁਲਮ ਹੋਇਆ ਅਕਾਲੀਆਂ ਤੇ, ਅਕਾਲੀਆਂ ਨੇ ਮੋਰਚਾ ਲਾਇਆ। 4 ਅਗਸਤ ਤੋਂ ਬਾਅਦ, ਹਾਂਜੀ, ਜਿਹੜਾ ਧਰਮ ਯੁੱਧ ਮੋਰਚੇ 'ਚ ਤਬਦੀਲ ਹੁੰਦਾ ਹੈ, ਤੇ ਧਰਮ ਯੁੱਧ ਮੋਰਚੇ 'ਚ ਵੀ ਜਿਹੜੀ ਪਾਣੀਆਂ ਦੀ ਮੰਗ ਸੀਗੀ, ਇਹ ਸਾਡੀ ਜਿੱਥੇ ਬਾਕੀ ਮੰਗਾਂ ਸੀਗੀਆਂ, ਜਿੱਥੇ ਬਾਕੀ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਸੀ, ਉੱਥੇ SYL ਦਾ ਜਾਂ ਪੰਜਾਬ ਦੇ ਪਾਣੀਆਂ ਦੀ ਗੱਲ ਸੀ ਕਿ ਪੰਜਾਬ ਦੇ ਪਾਣੀ ਜਿਹੜੇ ਖੋਹੇ ਗਏ ਨੇ, ਇਹ ਬੇਇਨਸਾਫੀ ਹੈ, ਸਾਨੂੰ ਇਨਸਾਫ ਦਿੱਤਾ ਜਾਵੇ। ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਸੀ, ਚੰਡੀਗੜ੍ਹ ਦੀ ਗੱਲ ਸੀ, ਹੈੱਡਵਰਕਸ ਦੀ ਗੱਲ ਸੀ, ਪੰਥ ਦੇ ਜਿਹੜੇ ਮਸਲੇ ਸੀ ਉਹਨਾਂ ਦੀ ਗੱਲ ਸੀਗੀ। ਇਹ ਸਾਰਾ ਕੁਝ ਜਿਹੜਾ ਆ ਉਸ ਮਤਲਬ ਜਿਹੜਾ ਧਰਮ ਯੁੱਧ ਮੋਰਚੇ ਦੀਆਂ ਮੰਗਾਂ ਸੀ, ਜਿਹਨੂੰ ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ ਕਹਿੰਦੇ ਸੀਗੇ, ਉਹਦਾ ਜੋ ਹਸ਼ਰ ਕੀਤਾ, ਪੂਰੇ ਹਿੰਦੁਸਤਾਨ 'ਚ ਪ੍ਰਚਾਰ ਕਰਤਾ ਜੀ ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਅਲਗਾਵਵਾਦੀ ਹੈ, ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਦੇਸ਼ ਨੂੰ ਤੋੜਨ ਵਾਲਾ ਆ। ਹਾਂਜੀ, ਵੱਧ ਅਧਿਕਾਰਾਂ ਦੀ ਗੱਲ ਸੀ, ਜਿਹਦੇ ਵਿੱਚ ਅਕਾਲੀ ਜਿਹੜਾ ਦੇਸ਼ ਤੋੜਨਾ ਚਾਹੁੰਦੇ ਆ, ਅਕਾਲੀ ਆਹ ਕਰਨਾ ਚਾਹੁੰਦੇ ਆ, ਸਿੱਖ ਆਹ ਕਰਨਾ ਚਾਹੁੰਦੇ ਆ। ਹਾਂਜੀ, ਉਹਨੂੰ ਬਣਾ ਕੇ ਸਿੱਖਾਂ ਦੇ ਵਿਰੁੱਧ ਪ੍ਰਚਾਰ ਕਰਕੇ, ਹਊਆ ਖੜਾ ਕਰਕੇ, ਕੇਵਲ ਤੇ ਕੇਵਲ ਵੋਟਾਂ ਦੀ ਖਾਤਰ, ਹਾਂਜੀ, ਅਜਿਹਾ ਪਿੜ ਸਿਰਜਿਆ ਗਿਆ ਤੇ ਸਿੱਖਾਂ ਦਾ ਘਾਣ ਕੀਤਾ ਗਿਆ। ਤੇ ਹਿੰਦੁਸਤਾਨ 'ਚ ਭੌਂਕ ਕੇ ਜਿਹੜੀ Congress ਨੇ ਜਿਹੜੀ ਵੱਡੇ ਪੱਧਰ ਤੇ, ਓਡਾ ਕਦੇ ਨਾ ਬਹੁਮਤ ਪਹਿਲੋਂ ਆਇਆ ਸੀ ਨਾ ਉਸ ਤੋਂ ਬਾਅਦ ਆਇਆ, ਉਹ ਜਿਹੜਾ ਹੈ Congress ਨੇ ਪ੍ਰਾਪਤ ਕੀਤਾ ਸਿਰਫ ਸਿੱਖਾਂ ਨੂੰ ਕੁੱਟ ਕੇ, ਸਿੱਖਾਂ ਦਾ ਕਤਲੇਆਮ ਕਰਕੇ, ਸਿੱਖਾਂ ਦੀ ਤਬਾਹੀ ਕਰਕੇ, ਸਿੱਖਾਂ ਦੇ ਗੁਰਧਾਮਾਂ ਤੇ ਟੈਂਕਾਂ ਤੇ ਤੋਪਾਂ ਨਾਲ ਹਮਲਾ ਕਰਕੇ।
Valtoha ਸਾਹਿਬ, ਇਸ ਸਾਰੇ ਦੇ ਵਿਚਕਾਰ ਤੁਸੀਂ ਵੀ ਉਸ ਮੂਵਮੈਂਟ ਦਾ ਹਿੱਸਾ ਰਹੇ ਹੋ ਧਰਮ ਯੁੱਧ ਮੋਰਚੇ ਦੇ ਦਰਮਿਆਨ। ਜਦੋਂ SYL ਦਾ ਜ਼ਿਕਰ ਆਉਂਦਾ, ਬਲਵਿੰਦਰ ਸਿੰਘ ਜਟਾਣਾ ਹੋਣਾ ਦਾ ਵੀ ਜ਼ਿਕਰ ਆਉਂਦਾ। ਬੀਤੇ ਦਿਨਾਂ ਪ੍ਰਤਾਪ ਸਿੰਘ ਬਾਜਵਾ ਹੁਣੀ ਕਹਿੰਦੇ ਨੇ ਕਿ ਗਵਰਨਰ ਸਾਹਿਬ ਨੂੰ ਇਹ ਦੱਸ ਦਿੰਦੇ ਆ ਕਿ SYL ਦੇ ਨਾਲ ਜੁੜਿਆ ਇਤਿਹਾਸ ਬਹੁਤ ਵੱਡਾ ਹੈ ਪੰਜਾਬ ਦਾ, ਜੇ ਧੱਕਾ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਕੁਝ ਵੀ ਹੋਊਗਾ।
ਤੇ ਜਟਾਣੇ ਨੂੰ ਮਾਰਿਆ ਕਿਹਨੇ? ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛ ਲੈਣਾ ਸੀ। ਹਾਂਜੀ, ਜਟਾਣੇ ਨੂੰ ਕਾਂਗਰਸੀ ਹਕੂਮਤ ਨੇ ਮਾਰਿਆ ਸੀ ਨਾ। ਹਾਂਜੀ, ਤੇ ਦੂਸਰੀ ਜਿਹੜੀ ਗੱਲ ਆ, ਚਲੋ ਜਟਾਣਾ ਸਾਡਾ ਸਾਥੀ ਸੀਗਾ, ਹਾਂਜੀ, ਸਾਡੀ ਮਿੱਤਰਤਾ ਲਾ ਲਓ, ਸਾਥੀ ਲਾ ਲਓ, ਸੰਘਰਸ਼ੀ ਜੀਵਨ ਦੇ ਸਾਥੀ ਲਾ ਲਓ, ਹਾਂਜੀ, ਜੋ ਉਹਨੇ ਇਤਿਹਾਸ ਸਿਰਜਿਆ ਆ ਉਹਦੇ ਤੇ ਸਾਰਿਆਂ ਨੂੰ ਮਾਣ ਹੈ, ਸਾਡੇ ਵਰਗੇ ਨੂੰ ਜ਼ਿਆਦਾ ਮਾਣ ਹੈ ਕਿ ਉਹ ਸਾਡਾ ਸਾਥੀ ਸੀਗਾ। ਹਾਂਜੀ, ਇਸ ਕਰਕੇ ਜਿਹੜਾ ਆ ਇਕੱਲੇ ਜਟਾਣਾ ਸਾਹਿਬ ਨੇ ਤੇ ਉਹਦੇ ਅੱਗੇ ਕੰਧ ਖੜੀ ਕਰਤੀ।
ਕਿ ਜੇ ਇਸ ਤਰ੍ਹਾਂ ਕਰੋਗੇ ਤੇ ਆਹ ਹੱਲ ਹੈ। ਪਰ ਪੰਜਾਬ ਦਾ ਪਾਣੀ ਰੋਕਣ ਲਈ, ਪੰਜਾਬ ਦਾ ਪਾਣੀ ਬਚਾਉਣ ਲਈ ਪਤਾ ਨਹੀਂ ਪੰਜਾਬ ਦੀਆਂ ਨਦੀਆਂ 'ਚ, ਪੰਜਾਬ ਦੇ ਖੇਤਾਂ 'ਚ ਕਿੰਨਾ ਕੁ ਲਹੂ ਵਗਿਆ, ਤੁਹਾਨੂੰ ਤਾਂ ਪਤਾ ਹੀ ਨਹੀਂ। ਤੁਸੀਂ ਤਾਂ ਪੜ੍ਹਿਆ ਹੋਣਾ, ਸੁਣਿਆ ਹੋਣਾ, ਅਸੀਂ ਤਾਂ ਅੱਖੀਂ ਦੇਖਿਆ ਸਾਰਾ ਕੁਛ ਹੀ। ਲਾਸ਼ਾਂ ਦੇ ਢੇਰ ਲੱਗਦੇ ਸੀ ਤੇ ਅਣਪਛਾਤੇ ਕਹਿ ਕੇ ਸਾੜ ਦਿੱਤੇ ਜਾਂਦੇ ਸੀਗੇ।
ਤੇ ਇਹ ਸਾਰੇ ਮਸਲੇ ਦੇ ਵਿਚਕਾਰ ਹੁਣ ਲੱਗਦਾ ਕਿ ਕਿਸੇ ਹੱਲ ਦੇ ਵੱਲ ਵਧਣ, ਕਿਉਂਕਿ ਪੰਜਾਬ ਸਰਕਾਰ ਕੋਰਟ ਦੇ ਵਿੱਚ ਕੋਈ ਬਹੁਤਾ ਸਖਤ ਆਪਣਾ ਰੁਖ ਨਹੀਂ ਵਿਖਾ ਸਕੀ। ਕੋਰਟ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਕਿ 24 ਦੀ ਜਨਵਰੀ ਤੱਕ ਕੋਈ ਹੱਲ ਕੱਢ ਲਿਓ, ਨਹੀਂ ਉਸ ਤੋਂ ਬਾਅਦ ਸਖਤ ਨਿਰਦੇਸ਼ ਦੇਵਾਂਗੇ ਤੇ ਅੱਗੇ ਵਧਾਂਗੇ।
ਦੇਖੋ, ਸੁਪਰੀਮ ਕੋਰਟ ਕੀ ਕਰਦਾ ਆ, ਕੀ ਨਹੀਂ ਕਰਦਾ, ਉਹ ਵੱਖਰੀ ਗੱਲ ਹੈ। ਉਹ ਤੇ ਆਉਣ ਵਾਲੇ ਸਮੇਂ 'ਚ ਲੱਛਣ ਦਿਖਦੇ ਹੀ ਹੈ। ਪਰ ਜੇ ਸਾਡੀ ਸਰਕਾਰ ਜਿਹਦਾ ਫਰਜ਼ ਬਣਦਾ ਹੈ ਅੱਗੋਂ ਅੜਨਾ, ਠੋਸ ਮਜ਼ਬੂਤੀ ਨਾਲ ਪੱਖ ਰੱਖਣਾ, ਤੇ ਜੇ ਉਹੀ ਉੱਥੇ ਪੰਜਾਬ ਸਰਕਾਰ ਜਾਂ bhagwant mann ਸਰਕਾਰ ਉੱਥੇ ਸੁਪਰੀਮ ਕੋਰਟ ਦੇ ਸਾਹਮਣੇ ਕਵੇ ਕਿ ਅਸੀਂ ਤੇ SYL ਬਣਾਉਣ ਲਈ ਤਿਆਰ ਹਾਂ, ਪਰ ਸਾਨੂੰ ਆਪੋਜੀਸ਼ਨ ਪਾਰਟੀਆਂ ਨਹੀਂ ਬਣਾਉਣ ਦਿੰਦੀਆਂ, ਉਹ ਕਿਹਦੇ ਕਹਿਣ ਤੇ ਕਿਹਾ ਆ? ਕੇਜਰੀਵਾਲ ਦੇ ਕਹਿਣ ਤੇ ਕਿਹਾ ਹੈ ਨਾ। ਪੰਜਾਬ ਸਰਕਾਰ ਦੀਆਂ ਕੋਠੀਆਂ, ਮੁੱਖ ਮੰਤਰੀ ਦੀ ਕੋਠੀ, ਉਹਦੇ ਵਿੱਚ ਆਣ ਕੇ bhagwant mann ਦੀ ਕੋਠੀ ਦੇ ਵਿੱਚ ਆਮ ਆਦਮੀ ਪਾਰਟੀ ਹਰਿਆਣੇ ਵਾਲੇ ਕਿ ਆਣ ਕੇ ਪ੍ਰੈਸ ਕਾਨਫਰੰਸ ਕਰਦੇ ਤੇ ਇੱਕ ਥਾਪੜ ਕੇ ਕਹਿੰਦੇ ਐ ਕਿ SYL ਬਣ ਕੇ ਰਹੂਗੀ, ਪਾਣੀ ਲਾ ਕੇ ਰਹਾਂਗੇ, ਕੌਣ ਆ ਸਾਨੂੰ ਰੋਕਣ ਵਾਲਾ? ਉਹ ਪ੍ਰੈਸ ਕਾਨਫਰੰਸ ਕਿਹਨੇ ਕਰਵਾਈ ਸੀ? ਉਹਦੇ ਮਨਸੂਬੇ ਕੀ ਹੈ, ਉਹਦਾ ਮੰਤਵ ਕੀ ਹੈ, ਉਹਦਾ ਮਕਸਦ ਕੀ ਹੈ, ਪੰਜਾਬ ਦੇ ਲੋਕਾਂ ਨੂੰ ਸਪਸ਼ਟ ਕਰਦੇ। ਸਵਾਲ ਤੇ ਹੋਰ ਬੜੇ ਆ SYL ਨੂੰ ਲੈ ਕੇ, ਜੋ ਕੁਛ ਇਹਨਾਂ ਚੰਦ ਚਾੜ੍ਹਤੇ ਥੋੜ੍ਹੇ ਸਮੇਂ 'ਚ ਹੀ। ਪਰ ਇਸ ਕਰਕੇ ਹੁਣ ਭੱਜਿਆਂ ਭੱਜਿਆਂ ਨਹੀਂ ਜਾਣਾ। ਜੇ ਹੁਣ ਖੇਡ ਸ਼ੁਰੂ ਕੀਤੀ ਹੈ ਤੇ ਖੇਡ ਮੁਕੰਮਲ ਵੀ ਹੋਊ ਤੇ ਪੰਜਾਬ ਦੇ ਲੋਕ ਤੇ ਸ਼੍ਰੋਮਣੀ ਅਕਾਲੀ ਦਲ ਜਵਾਬ ਲਊ।
ਬਿਲਕੁਲ। ਸੋ ਇਹ ਸੀ Virsa Singh Valtoha, ਜਿਨ੍ਹਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਸਾਫ਼ ਕਹਿ ਦਿੱਤਾ, ਕਹਿੰਦੇ ਕਿ ਸਾਰਾ ਪਿੰਡ ਜਿਹੜਾ Congress ਦੇ ਵੱਲੋਂ ਵਿੱਢਿਆ ਜਾਂਦਾ ਹੈ ਸਾਰੇ ਕਿਰਿਆਕਰਮ ਦਾ। ਆ ਜਾ ਇੱਧਰ।